ਹੈਲੋ ਡਾਕਟਰ ਮਾਨਾ ਜੀ ਨਹੀਂ ਬੋਲਦੀ ਆ ਜੀ ਬਲ ਕਲੀਨਿਕ ਤੋਂ ਗੱਲ ਕਰ ਰਹੇ ਹਾਂ ਇਹ ਤੋਂ ਮੇਰੇ ਘਰ ਦੇ ਤੁਹਾਡੇ ਨੀਲੀ ਕਤੇ ਆਉਂਦੇ ਆ ਤੇ ਤੁਸੀਂ ਇਹਨਾਂ ਨੂੰ ਕੋਈ ਡਰਾ ਲੈਂਦੇ ਹੋ ਜੀ ਮਹਿੰਦਰ ਦੀ ਸ਼ਰਾਬ ਛਿੜਾਓ ਇਹਦੇ ਲਈ ਬਜ ਨੁਸਖਿਆ ਇਹਦੀ ਜਾਨ ਨੂੰ ਖਤਰਾ ਹੈ ਇਹ ਸ਼ਰਾਬ ਪੀਊਗਾ ਜੀ ਇਦਾਂ ਨਾ ਕਿਹਾ ਕਰੋ ਜੀ ਮੈਂ ਸਾਡੇ ਘਰੇ ਪਰ ਲੜਾਈ ਪੈਂਦੀ ਹੈ ਜੀ ਮਹਿੰਦਰ ਜੀ ਦੇਖੋ ਮੈਂ ਡਾਕਟਰ ਹਾਂ ਤੇ ਮੇਰਾ ਫਰਜ਼ ਹੈ ਕਿ ਤੁਹਾਨੂੰ ਸਹੀ ਸਲਾਹ ਦੇਣੀ ਮੈਂ ਤੁਹਾਨੂੰ ਇੱਕ ਉਦਾਹਰਣ ਦੇਣਾ ਤੁਸੀਂ ਖੁਦ ਕਹੋਗੇ ਜੀ ਸ਼ਰਾਬ ਬਹੁਤ ਚੰਗੀ ਜੀ ਹੈ ਜੀ ਕਿ ਮੈਂ ਗੁੜ ਖਾ ਸਕਦਾ ਹਾਂ ਜੀ ਬਿਲਕੁਲ ਖਾ ਸਕਦੇ ਹੋ ਅੰਗੂਰ ਖਾ ਸਕਦਾ ਹਾਂ ਹਾਂਜੀ ਖਾ ਸਕਦੇ ਹੋ ਸੇਬ ਖਾ ਸਕਦਾ ਹਾਂ ਜੀ ਬਿਲਕੁਲ ਖਾ ਸਕਦੇ ਹੋ ਪਾਣੀ ਪੀ ਸਕਦਾ ਹਾਂ ਪਾਣੀ ਪੀ ਸਕਦੇ ਹੋ ਫੇ ਸ਼ਰਾਬ ਕਿਉਂ ਨਹੀਂ ਪੀ ਸਕਦਾ ਜੀ ਫਿਰ ਇੰਨਾ ਸਾਰੀਆਂ ਚੀਜ਼ਾਂ ਤੋਂ ਤੇ ਬਣਦੀ ਹੈ ਸ਼ਰਾਬ ਜੀ ਫਰਕ ਤਾਂ ਸਿਰਫ ਅੱਗ ਦਾ ਹੀ ਰਹਿ ਗਿਆ ਨਾ ਜੀ ਹੁਣ ਤੁਹਾਨੂੰ ਮੈਂ ਸਮਝਾਉਣੀ ਆਂ ਐਂ ਦੱਸੋ ਮੰਨ ਲਓ ਮੈਂ ਥੋੜੀ ਜਿਹੀ ਮਿੱਟੀ ਲੈ ਕੇ ਉਹ ਤੁਹਾਡੇ ਸਿਰ 'ਚ ਪਾਉਣੀ ਆ ਹਾਂ ਸਿਰ ਪਾਟੇਗਾ ਤੁਹਾਡਾ ਮਿੱਟੀ ਮਿੱਟੀ ਸਿਰ 'ਚ ਖਿਲ ਜਾਣੀ ਆ ਜੀ ਸਿਰ ਕਿੱਥੇ ਪਾਟਣਾ ਹੈ ਜੀ ਜੇ ਮੈਂ ਥੋੜੀ ਜੀ ਰੇਤ ਲਵਾਂ ਉਹ ਤੁਹਾਡੇ ਸਿਰ 'ਚ ਪਾਵਾਂ ਕਿ ਤੁਹਾਨੂੰ ਛੱਟ ਲੱਗੇਗੀ ਉਹ ਵੀ ਖਿਲਲੇ ਖੁਦਾਂ ਜਾਣੀ ਸਿਰ 'ਚ ਪਾ ਕੇ ਜੀ ਹੁਣ ਮੈਂ ਪਾਣੀ ਲੈ ਕੇ ਉਹ ਤੁਹਾਡੇ ਸਿਰ 'ਚ ਪਾਵਾਂ ਕਿ ਤੁਹਾਨੂੰ ਛੱਟ ਲੱਗੇਗੀ ਪਾਣੀ ਦੇ ਬੌਲਾ ਹੀ ਚੰਗਾ ਜੀ ਸਿਰ ਠੰਡਾ ਹੋ ਜਾਣਾ ਐ ਰੇਤ ਤੇ ਮਿੱਟੀ ਸਿਰ 'ਚ ਪਈ ਉਹ ਸਾਫ਼ ਹੋ ਜਾਣੀ ਐ ਜੀ ਇਹਨਾਂ ਤਿੰਨਾਂ ਨੂੰ ਮਿਕਸ ਕਰਕੇ ਇਹਨਾਂ ਨੂੰ ਗੁੰਨ ਕੇ ਇੱਟ ਦਾ ਰੂਪ ਦੇ ਕੇ ਅੱਗ ਦੇ ਵਿੱਚ ਪਕਾ ਕੇ ਪੱਕੀ ਇੱਟ ਬਣਾ ਕੇ ਤੁਹਾਡੇ ਸਿਰ 'ਚ ਮਾਰਾਂ ਪਾਟੇਗਾ ਨਾ ਸਿਰ